ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅੱਜ ਤੁਹਾਡੇ ਭਾਜੀ ਨਾ ਗਏ ਨੇ ਉੱਥੇ, ਸਵੇਰੇ ਗਏ ਸੀ ਸਾਢੇ ਛੇ ਵਜੇ ਤੇ ਉਦੋਂ ਹੀ ਉੱਠੇ ਸੀ। ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੱਤਾ ਤੇ ਅੱਜ ਫਾਈਬਰੋ ਸਕੈਨ ਕਰਵਾਉਣੀ ਸੀ ਉਹਨਾਂ ਨੇ ਐਲ ਐਫ ਟੀ ਦੀ, ਤੇ ਉੱਥੇ ਗਏ ਹੋਏ ਨੇ। ਦੇਖੋ ਉਹਨਾਂ ਦੀ ਰਿਪੋਰਟ ਦਾ ਕੀ ਕਹਿੰਦੇ ਨੇ, ਹਾਲੇ ਤੱਕ ਫੋਨ ਵੀ ਨਹੀਂ ਆਇਆ। ਤੇ ਜੇ ਫੋਨ ਤੇ ਪਤਾ ਲੱਗੇਗਾ, ਮੈਂ ਵੈਸੇ ਵਿੱਚ ਫੋਨ ਕਰਕੇ ਦੇਖਾਂਗੀ। ਅਜੇ ਕੰਮ ਕੁਮ ਸਾਰਾ ਪਿਆ ਤੇ ਅਸੀਂ ਦੋਨੋਂ ਮੰਮਾ ਜੱਪੂ ਆਪਾਂ ਦੋਨੋਂ ਆ, ਹਨਾ ਜੱਪੂ? ਝਾੜੂ ਤੇ ਲਾਤਾ ਸੀ, ਬਾਕੀ ਹਜੇ ਪੋਚੇ ਪੋਚੇ ਰਹਿ ਗਏ। ਉਹ ਹੈਲਪ ਕਰਾ ਦੂਗਾ ਨਾ ਪੋਚੇ ਦੇ ਵਿੱਚ ਦੇ ਵਿੱਚ ਹਨਾ, ਪਾਪਾ ਤੇ ਹੈ ਨਹੀਂ ਹੈ। ਚਲੋ ਬਾਹਰ ਚੱਲੀਏ, ਅਸੀਂ ਉੱਥੇ ਚੱਲੀਏ। ਠੰਡ ਇੰਨੀ ਹੋ ਰਹੀ ਹੈ ਨਾ, ਮਤਲਬ ਹਵਾ 'ਚ ਮੌਸਮ 'ਚ ਫਰਕ ਆਇਆ ਹੋਇਆ। ਤੇ ਸਾਰੇ ਪਾਸੇ ਇੱਥੇ ਕੱਪੜੇ ਕੁਪੜੇ ਕੱਪੜੇ ਕੁਪੜੇ ਕੱਪੜੇ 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 ਹੋਏ ਵੀ ਬਹੁਤ ਹੋ ਗਏ ਸੀ ਸਾਡੇ ਧੋਣ ਵਾਲੇ। ਜੱਪੂ ਨੇ ਵੀ ਧੋਤੇ ਸਾਰੇ ਕੱਪੜੇ। ਹੈਂ ਜੱਪੂ, ਜੱਪੂ, ਜਪਨੂਰ ਪੁੱਤ ਸੁਣਦਾ ਹੀ ਨਹੀਂ, ਸੁਣਦਾ ਨਹੀਂ ਨਾ, ਜਾਣ ਕੇ ਕਰਦਾ, ਮੈਨੂੰ ਪਤਾ, ਜਾਣ ਕੇ ਸ਼ਰਾਰਤਾਂ ਕਰਦਾ, ਹਨਾ ਹਨਾ। ਹਾਂ, ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰਿਮੋਟ ਰੱਖ ਕੇ, ਰਿਮੋਟ ਇੱਥੇ ਰੱਖ ਦਿਓ। ਹਾਂਜੀ, ਹੁਣ ਹੈਂਡ ਜੋੜੋ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਨਹੀਂ ਕਰਨੀ ਪੁੱਤ ਅਜੇ, ਤੁਸੀਂ ਹੈਲੋ ਕਰਨ ਲੱਗ ਜਾਂਦੇ ਹੋ। ਹਾਂਜੀ, ਕੀ ਕੀ ਹੋਇਆ? ਮਾਊ ਆ ਗਿਆ ਅੰਦਰ ਫਿਰ। ਮੈਂ ਤੇ ਮੈਂ ਤੇ ਜਾ ਰਹੀ, ਮੈਂ ਤੇ ਪਾਪਾ ਪਾਪਾ ਨੂੰ ਹੁਣੇ ਫੋਨ ਕਰੂੰਗੀ, ਮੈਂ ਕਵਾਂਗੀ ਮੈਨੂੰ ਲੈ ਜਾਓ। ਪਾਪੂ ਬੱਪੂ ਤੇ ਰਹਿ ਗਿਆ ਇੱਥੇ, ਜੱਪੂ ਰਹਿ ਗਿਆ। ਮੈਂ ਪਾਪਾ ਨਾਲ ਚਲੀ ਜਾਵਾਂ? ਪਾਪਾ ਨੂੰ ਬੁਲਾ ਲਾਂ? ਹੂੰ ਜੱਪੂ ਨੂੰ ਪਾਪਾ ਨੂੰ ਬੁਲਾ ਲਾ। ਸਤਿ ਸ਼੍ਰੀ ਅਕਾਲ ਜੀ। ਆਪੇ ਆਪੇ ਸਤਿ ਸ਼੍ਰੀ ਅਕਾਲ ਕਿ ਦਾਦੀ ਜੀ ਸਤਿ ਸ਼੍ਰੀ ਅਕਾਲ, ਕਿ ਨਾਨੀ ਜੀ ਸਤਿ ਸ਼੍ਰੀ ਅਕਾਲ, ਕਿ ਸਾਰਿਆਂ ਨੂੰ। ਜੱਪੂ, ਮੈਨੂੰ ਅੰਦਰ ਕੀ ਬੋਲਿਆ ਸੀ ਤੁਸੀਂ? ਜਪਨੂਰ ਨਾ ਕਿਸੇ ਟਾਈਮ, ਜੱਪੂ ਐਵੇਂ ਨਹੀਂ ਕਰਨਾ। ਜਪਨੂਰ ਨਾ ਗੱਲ ਆਪਣੇ ਵੱਲੋਂ ਕਹਿ ਜਾਂਦੀ ਕਲੀਅਰ, ਜੇ ਉਹਦੀ ਗੱਲ ਨੂੰ ਪੂਰਾ ਧਿਆਨ ਨਾਲ ਸੁਣੋ ਨਾ ਤੇ ਆਪਣੇ ਵੱਲੋਂ ਗੱਲ ਕਹਿੰਦੀ ਹੈ। ਤੇ ਇਹਨੇ ਨਾ ਮੈਨੂੰ ਕਮਰੇ 'ਚ ਪਤਾ ਨਹੀਂ ਸੌ ਸੌਣ ਲੱਗੀ ਸੀ ਤੇ ਉਸ ਟਾਈਮ ਇਹਨੇ ਮੈਨੂੰ ਪਤਾ ਨਹੀਂ ਕੀ ਕਿਹਾ ਸੀ। ਆਇਓ ਹਲੋ, ਪਾਪਾ ਨੂੰ ਫੋਨ ਲਾਓ, ਪਾਪਾ ਨੂੰ ਪੁੱਛੋ ਪਾਪਾ ਆ ਜਾਓ, ਕਿ ਪਾਪਾ ਆ ਜਾਓ ਘਰ, ਕਿ ਰੋਟੀ ਖਾ ਲਈ ਸੀ, ਕਿ ਰੋਟੀ ਖਾ ਲਈ ਸੀ?
ਦੱਸੋ, ਪੁੱਛੋ ਨਾ ਪਾਪਾ ਨੂੰ, ਪੁੱਛੋ ਕਿ ਰੋਟੀ ਖਾ ਲਈ ਸੀ? ਇੱਕ ਤੇ ਗੁੱਸਾ ਹੀ ਗੁੱਸਾ, ਗੁੱਸਾ ਨਹੀਂ ਕਰਨਾ ਉਹਦਾ ਪੁੱਤ, ਗੁੱਸੇ ਵਾਲਾ ਤੇ ਬਣਨਾ ਹੀ ਨਹੀਂ ਹੈ। ਹੈ ਗੁੱਸੇ ਵਾਲਾ ਨਹੀਂ ਬਣਨਾ, ਸੋਹਣਾ ਪੁੱਤ ਬਣਨਾ ਤੁਸੀਂ, ਸਿਆਣਾ ਪੁੱਤ। ਹਾਂਜੀ, ਸਿਆਣਾ ਪੁੱਤ ਬਣਨਾ, ਠੀਕ ਹੈ। ਅੱਜ ਨਾ ਮੈਂ ਨਾ ਜਪਨੂਰ ਨੂੰ ਨਾ ਬੈਠੇ ਇੱਕ ਆਪਾਂ ਫੋਨ ਵੇਖੀ ਜਾਂਦੇ ਸੀ ਤੇ ਫੋਨ ਦੇ ਵਿੱਚ ਐਵੇਂ ਹੀ ਆਪਾਂ ਵੀਡੀਓ ਜੀ ਦੇਖੀ ਜਾ ਰਹੇ, ਉਹਦੇ ਵਿੱਚ ਨਾ ਇੱਕ ਕੁੜੀ ਡਾਂਸ ਜਿਹਾ ਕਰ ਰਹੀ, ਉਹ ਹੱਥ ਬੜਾ ਐਵੇਂ ਹਿਲਾ ਰਹੀ ਸੀ ਤੇ ਜਪਨੂਰ ਵੀ ਨਾ ਵੇਖੀ ਜਾਵੇ। ਤੇ ਜਪਨੂਰ ਨੇ ਕੀ ਕੀਤਾ ਤੇ ਜਪਨੂਰ ਨੇ ਕੀ ਕੀਤਾ, ਉਹ ਵੀਡੀਓ ਨਾ ਬੜੀ ਧਿਆਨ ਨਾਲ ਵੇਖੀ ਜਾਏ ਤੇ ਉਹ ਕੁੜੀ ਵੀ ਨਾ ਐਵੇਂ ਹੱਥ।
ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ।
ਤੇ ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਰਮਨ ਕੱਪੜੇ ਤੈਅ ਤੂੰ ਮਾਰ ਰਹੀ ਆ। ਤੇ ਆ ਤੁਸੀਂ ਵੇਖੋਗੇ, ਵੇਖਦੇ ਹੋਣਗੇ ਸਾਰੇ ਵੀ ਐਨਕਾਂ ਬਹੁਤ ਦਿਨਾਂ ਬਾਅਦ ਲਾਈਆਂ। ਬਹੁਤ ਦਿਨਾਂ ਬਾਅਦ ਕੀ, ਇਹ ਦਾਖਲ ਸੀਗੀਆਂ, ਅੱਜ ਡੰਡੀ ਪਵਾ ਕੇ ਲਿਆਂਦੀ ਆ।
ਹਸਪੀਟਲ ਦਾਖਲ ਸੀ।
ਤੇ ਕਿਉਂਕਿ ਅੱਜ ਮੈਂ ਗਿਆ ਸੀਗਾ, ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਫਿਰੋਜ਼ਪੁਰ ਜਾਣਾ ਸੀਗਾ, ਫਿਰੋਜ਼ਪੁਰ ਬਾਗੀ ਹਸਪੀਟਲ 'ਚ, ਤੇ ਉੱਥੇ ਸਕੈਨ ਹੋਈ ਆ।
ਤੁਸੀਂ ਉਹਦਾ ਵੀਡੀਓ ਨਹੀਂ ਬਣਾਈ?
ਉਹ ਨਹੀਂ ਬਣੀ ਨਹੀਂ ਗੀ। ਉਹ ਕਦੇ ਵੀਲ ਚੇਅਰ ਲੈ ਕੇ ਕਿੱਧਰ ਨੂੰ ਲੈ ਜਾਇਆ ਕਰਨ ਮੈਨੂੰ, ਕਦੇ ਕਿੱਧਰ ਨੂੰ ਲੈ ਜਾਇਆ ਕਰਨ।
ਮੈਨੂੰ ਤਾਂ ਸੀ, ਮੈਂ ਕਿਹਾ ਬਣਾ ਕੇ ਚੱਲ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰੀ ਬਣ ਬਣ ਜੇ।
ਤੇ ਸਹੂਲਤ ਬਹੁਤ ਵਧੀਆ। ਤੇ ਹਾਂ, ਤੇ ਕਿਤੇ ਕਿਤੇ ਹੁੰਦਾ ਚੱਲ।
ਬੰਦੇ ਨੂੰ ਸੌ ਕੰਮ ਹੁੰਦੇ ਨੇ।
ਹਾਂ, ਤੇ ਬਾਕੀ ਮੈਨੂੰ ਟੈਨਸ਼ਨ ਬਾਹਲੀ ਸੀ ਨਾ, ਮੈਂ ਕਿਹਾ ਵੀ ਉਹ ਹੋ ਜੇ।
ਹੋਰ ਫਿਰ
ਪਹਿਲਾ ਨੰਬਰ ਮੇਰਾ ਹੀ ਸੀਗਾ, ਵਨ ਨੰਬਰ। ਅਸੀਂ ਕਿਉਂਕਿ ਅਸੀਂ ਇੱਥੋਂ ਸੱਤ ਵਜੇ ਨਿਕਲ ਗਏ ਸੀਗੇ, ਸਾਢੇ ਅੱਠ ਵਜੇ ਅਸੀਂ ਹਸਪੀਟਲ ਦੇ ਵਿੱਚ, ਦਾਲ ਦੂਲ ਨਾ ਡੋਲਦੇ, ਤੇ ਅਸੀਂ ਪਹੁੰਚ ਗਏ ਸੀਗੇ।
ਹਾਂ, ਜਪਨੂਰ ਕੀ ਕਰ ਰਹੀ ਹੈ?
ਤੇ ਉਹ ਜਦੋਂ ਪੰਜਾਂ ਮਿੰਟਾਂ ਦੇ ਵਿੱਚ ਉਹਨਾਂ ਨੇ ਮਿੰਟ ਦੋ ਹੀ ਲਾਏ ਡਾਕਟਰ ਨੇ, ਰਮਨ, ਮਿੰਟ ਦੋ ਹੀ ਲਾਏ ਡਾਕਟਰ ਨੇ, ਸਕੈਨ ਕਰਨ ਲੱਗੇ ਨੇ।
ਸਟੈਂਡ ਹੀ ਲਾ ਲਿਆ ਕਰੋ ਮੋਟੇ।
ਸਕੈਨ ਪੰਜਾਂ ਮਿੰਟ ਦੇ ਵਿੱਚ ਵਿੱਚ ਮੈਨੂੰ ਸਕੈਨ ਦੇਤੀ, ਤੇ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਸਕੈਨ ਦੇਤੀ ਮੈਨੂੰ।
ਇੱਧਰਲੀ ਸਾਈਡ ਤੇ ਬੈਠ ਬੈਠ। ਨੋ ਨੋ ਨੋ, ਤੁਸੀਂ ਨਹੀਂ ਆਣਾ।
ਆਹ ਕੀ ਕਰੀ ਜਾਂਦੀ ਆ?
ਆ ਕੀ ਚੱਕ ਲਿਆਈ?
ਆਹ ਦੇਖੋ, ਆਹ ਤੈਹਾਂ ਮਾਰੀ ਜਾਂਦੀ ਆ, ਮਾਂ ਦੀਆਂ ਮਾਰੀਆਂ ਤੈਹਾਂ। ਤੇ
ਅਜੇ ਖਿਲਾਰੇਗੀ, ਮਾਰੇਗੀ ਨਹੀਂ, ਖਿਲਾਰੇਗੀ।
ਤੇ ਪਹਿਲੀ ਰਿਪੋਰਟ ਹੀ ਮੇਰੀ ਸੀਗੀ, ਪਹਿਲਾ ਨੰਬਰ ਹੀ ਮੇਰਾ ਸੀਗਾ, ਸੌਰੀ। ਤੇ ਰਿਪੋਰਟ ਹੋ ਗਈ। ਡਾਕਟਰ ਅਸੀਂ ਕਿਹਾ ਵੀ ਨਾ ਸਿਆਣਾ ਗਾ, ਉੱਥੇ ਪੁਲਿਸ ਮੁਲਾਜ਼ਮ ਸੀ ਵੀਰ ਇੱਕ, ਉਹ ਮੈਨੂੰ ਕਹਿੰਦਾ ਯਾਰ ਡਾਕਟਰ ਬਹੁਤ ਸਿਆਣਾ ਇਹ ਡਾਕਟਰ ਸੂਦ। ਤੇ ਵੈਸੇ ਤੁਸੀਂ ਸੁਣਿਆ ਹੋਊਗਾ ਡਾਕਟਰ ਸੂਦ ਦਾ ਨਾਮ ਹੈ ਨਾ,
ਤੇਰੀ
ਲੁਧਿਆਣੇ ਦੇ ਵਿੱਚ। ਉਹ ਜਿਹੜੇ ਮਸ਼ੀਨ ਦੇ ਵਿੱਚ ਇੱਕ ਘੰਟਾ ਕਿ ਦੋ ਘੰਟੇ ਪੈ ਕੇ ਆਪਦੀ ਨੀਂਦ ਪੂਰੀ ਕਰ ਦਿੰਦੇ ਸਾਰੀ ਰਾਤ ਦੀ।
ਤੈਨੂੰ ਮੈਂ ਦੱਸਾਂ ਨਾ, ਸਾਰੇ ਕੱਪੜੇ ਬਾਹਰ ਲੈ।
ਬਾਹਰੋਂ ਮੰਗਾਈ ਮੰਗਾਈ ਆ ਕਹਿੰਦੇ ਮਸ਼ੀਨ ਉਹਨਾਂ ਨੇ, ਉਹਨਾਂ ਦਾ ਜਾਂ ਸ਼ਾਗਿਰਦ ਆ ਇਹ ਡਾਕਟਰ। ਤੇ ਉਹ ਆਹ ਦੇਖੋ ਜੀ,
ਮੋਟੇ ਇਹਦੇ ਵੱਲ ਬਣਾਇਓ ਜਰਾ ਵੀਡੀਓ। ਮੈਂ ਇੱਕ ਲਾਉਂ ਜਪਨੂਰ ਤੇਰੇ।
ਮੱਛਰੀ ਵੀ ਹੁਣ ਇਹ
ਆਏ ਕੱਪੜੇ ਖਿਲਾਰੀ ਜਾਂਦੀ ਹੈ।
ਬਾਹਰ ਲਿਜਾ ਕੇ ਸਿੱਟਦੀ ਆ ਬਾਹਰ।
ਹਾਏ
ਹਟਦਾ ਨਹੀਂ ਜੱਪ। ਆਹ ਦੇਖੋ, ਉਹ ਉਦੋਂ ਵੱਧ ਤੇਜ਼ੀ ਨਾਲ ਸਿੱਟਦੀ ਆ।
ਹਾਏ, ਨਹੀਂ ਨਹੀਂ ਨਹੀਂ, ਨੋ ਨੋ, ਛੋੜ ਦੋ, ਛੋੜ ਦੋ ਪੁੱਤ, ਛੋੜ ਦੇ, ਛੋੜ ਦੇ, ਛੋੜ ਦੇ, ਛੋੜ ਦੇ। ਹਾਏ, ਮੈਂ ਕੁੱਟਾਂਗੀ ਤੈਨੂੰ।
ਐਂ ਆ ਅੱਜ ਕਿਉਂਕਿ ਸੁਬਾਹ ਉੱਠਦੀ ਨੇ ਮੈਨੂੰ ਵੇਖਿਆ ਨੀਗਾ, ਆਉਂਦੇ ਨੂੰ ਚੁੰਬੜ ਗਈ ਤੇ ਢਿੱਡ ਤੇ ਛਾਲਾਂ ਮਾਰ, ਬੁਰਾ ਹਾਲ ਮੇਰਾ ਕਰਤਾ ਇਹਨੇ। ਤੇ ਫਿਰ ਡਾਕਟਰ ਨੂੰ ਰਿਪੋਰਟ ਦਿਖਾਈ, ਡਾਕਟਰ ਮੈਨੂੰ ਕਹਿੰਦਾ ਡਰਿੰਕ ਕਰਦਾ? ਮੈਂ ਕਿਹਾ ਨਹੀਂ ਜੀ, ਕਰਦਾ ਨੀਗਾ।
ਆਏ ਜਪਨੂਰ
ਤੇ ਉਦੋਂ ਬਾਅਦ ਕਹਿੰਦਾ ਯਾਰ ਵੀ ਕੋਈ ਉੱਦਾਂ ਦਾ ਨਸ਼ੇ ਨੁਸ਼ੇ ਵਾਲਾ ਟੀਕਾ ਲਾਇਆ ਹੋਵੇ।
ਥ੍ਰੀ,
ਤੇ ਮੈਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ ਨਾ।
ਮੈਂ ਬਾਅਦ ਚ ਜੋੜ ਲੂ ਤੇਰੇ ਕੱਪੜੇ।
ਤੇ ਮੈਂ ਕਿਹਾ ਜੀ ਵੀ ਮੈਂ ਕਿਹਾ ਇਹ ਡਾਕਟਰ ਸਾਹਿਬ ਕੀ ਕਹੀ ਜਾਂਦੇ ਆ ਨਾ।
ਹਾਂ, ਬਾਅਦ ਚ ਜੋੜੂ ਤੇਰੇ ਕੱਪੜੇ। ਦੇ ਦੇ, ਦੇ ਦੇ, ਦੇ ਦੇ।
ਤੇ ਫਿਰ ਉਹ ਮੁੰਡਾ ਜਿਹੜਾ ਨਾਲ ਜਾਂਦਾ ਹੁੰਦਾ, ਤੁਸੀਂ ਦੇਖਿਆ ਹੀ ਆ ਗੱਡੀ ਲੈ ਕੇ, ਫਿਰ ਉਹ ਮੁੰਡੇ ਨੇ ਕਿਹਾ, ਕਹਿੰਦਾ ਵੀ ਸਰ ਵੀ ਇਹਨੂੰ ਕਾਲਾ ਪੀਲੀਆ। ਕਹਿੰਦਾ ਬਸ ਮੈਂ ਵੀ ਕਿਹਾ ਵੀ ਲੀਵਰ 'ਤੇ ਇੰਨਾ ਇਫੈਕਟ ਕਾਹਤੋਂ ਪਿਆ ਗਾ ਹੈ ਨਾ। ਲੀਵਰ ਮੇਰਾ ਯਾਨੀ ਕਿ ਉਹ ਕਹਿੰਦਾ ਹਾਰਡ ਹੋਇਆ ਵਾ, ਜਿੰਨਾ ਵੀ ਕਹਿਣ ਦਾ ਭਾਵ ਆ ਵੀ ਚਾਹੀਦਾ ਗਾ ਉਹ ਚਾਰ ਪਰਸੈਂਟ ਅਤੇ ਹੋਇਆ ਪਿਆ ਮੇਰਾ ਇੱਕੀ, ਇੰਨਾ ਵਧਿਆ ਵਾ, ਬਹੁਤ ਜ਼ਿਆਦਾ ਵਧਿਆ ਵਾ। ਉਹ ਕਹਿੰਦਾ ਡਾਕਟਰ ਕਹਿੰਦਾ ਦਵਾਈ ਜੇ ਪ੍ਰਾਈਵੇਟ ਲਏਗਾ, ਉਹ ਕਹਿੰਦਾ ਮਹਿੰਗੀ ਬਾਹਲੀ ਪਊਗੀ ਤੈਨੂੰ, ਤੀਹ ਹਜ਼ਾਰ ਦੀ ਘੱਟੋ ਘੱਟ ਦਵਾਈ ਪੈ ਜਾਣੀ ਆ, ਬਾਕੀ ਆਉਣ ਜਾਣ ਦਾ ਖਰਚਾ ਪੈ ਜਾਣਾ, ਉਹ ਵੀ ਪੰਜਾਹ 'ਚ ਵੜ ਜਾਣੀ ਆ ਹੈ ਨਾ। ਉਹ ਕਹਿੰਦਾ ਵੀ ਤੂੰ ਸਰਕਾਰੀ 'ਚੋਂ ਚਾਲੂ ਕਰ ਲਾ ਦਵਾਈ ਆਪਦੀ ਅਤੇ ਬਸ ਗੌਰ ਨਾਲ ਲੈ ਦਵਾਈ ਵੀ ਲੀਵਰ ਤੇਰਾ ਠੀਕ ਹੋ ਜਾਊਗਾ, ਕਿਉਂਕਿ ਆਪਾਂ ਨੂੰ ਵੀ ਪਤਾ ਹੀ ਆ।
ਤਿੰਨ ਮਹੀਨਿਆਂ ਦੀ ਗਰੰਟੀ ਕਿ ਵੱਧ ਤੋਂ ਬਾਅਦ ਪੁੱਤ?
ਹੈਂ,
ਤਿੰਨ ਮਹੀਨੇ ਦੀ ਗਰੰਟੀ ਕਿ ਉਸ ਤੋਂ ਬਾਅਦ ਖਾਣੀ ਪਊਗੀ?
ਗਾਰੰਟੀ ਨਹੀਂ ਹੁੰਦੀ ਗੀ ਵੀ ਦਵਾਈ ਦਾ ਕੋਰਸ ਕਹਿੰਦੀ ਆ।
ਹਾਂ,
ਉਹ ਹੁਣ ਪਤਾ ਨਹੀਂ ਕਿੰਨੇ ਟਾਈਮ ਖਵਾਉਣਗੇ। ਉਹ ਪਹਿਲਾਂ ਕਾਲਾ ਪੀਲੀਆ ਤਾਂ ਹੁਣ ਮੈਨੂੰ ਘਟਿਆ ਹੋਇਆ ਵੀ ਡਾਉਣੀ ਆ।
ਇਹ ਵਾਲਾ ਕੈਮਰਾ ਸਾਫ਼ ਕਰਨ ਵਾਲਾ ਫਰੰਟ। ਕੱਪੜੇ ਖਿਲਾਰੀ ਜਾਂਦੀ ਪਈ ਹੈ ਬਾਹਰ, ਬਾਹਰ ਸਾਰੇ ਕੱਪੜੇ ਖਿਲਾਰੀ ਜਾ ਰਹੀ ਹੈ।
ਹੈਂ ਜੀਪੀ
ਉਹ ਪਿਆਜ਼ਾਂ ਦੇ ਉੱਤੇ ਜਿਹੜਾ ਪਾਇਆ ਸੀ ਉਹ ਸਾਰਾ ਗੇਰੇ।
ਹੱਥ ਵਟਾਉਂਦੀ ਆ ਮਾਂ ਨਾ।
ਕੁਛ ਨਹੀਂ, ਹੁਣ ਨਹੀਂ ਹੈਗਾ ਕੱਪੜੇ ਕੁਪੜੇ, ਕੱਪੇ ਕੱਪੇ ਕਰੀ ਜਾਂਦੀ ਹੈ। ਹਾਂ, ਆਪੀ ਤੇ ਕਿੱਥੇ ਜਾ ਲੱਗੇ?
ਸਤਿ ਸ਼੍ਰੀ ਅਕਾਲ ਕਰੋ ਮਾਸੀ ਜੀ ਨੂੰ। ਸਤਿ ਸ਼੍ਰੀ ਅਕਾਲ ਜੀ।
ਦੁਪਹਿਰੀ ਬਹੁਤ ਸੋਹਣੀ ਅਸੀਂ ਬੁਲਾਈਏ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਬੁਲਾਈ ਆ।
ਹਾਂ, ਤਿੰਨ ਸਾਢੇ ਤਿੰਨ ਵਜੇ
ਅੱਛਾ ਠੀਕ ਆ। ਐਂ ਤਾਂ ਪਿਆਰਾ ਪੁੱਤ ਮੇਰਾ ਸਿਆਣਾ ਬਹੁਤ ਆ। ਸਤਿ ਸ਼੍ਰੀ ਅਕਾਲ ਪਾਊਗਾ ਫੇਰ, ਫੇਰ ਸਤਿ ਸ਼੍ਰੀ ਅਕਾਲ ਪਾ ਦੋ ਹੱਥ ਜੋੜ ਕੇ।
ਬੈਠ ਬੈਠ ਚਾਦਰ ਝਾੜੇਗੀ। ਜੱਪੂ ਕਿਵੇਂ ਕਰਦੀ? ਦੇਖ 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 ਚਾਦਰ। ਮੈਂ ਨਹੀਂ ਐਵੇਂ ਕਰਦੀ, ਐਵੇਂ ਚਾਦਰ ਬੈੱਡ 'ਚ ਦਿੰਨੇ ਆ ਨੀਚੇ ਨੂੰ।
ਹਾਂ, ਚਾਦਰ ਯਾਨੀ ਕਿ ਵਿੱਚ ਦਿੰਦੀ ਆ ਬੈੱਡ ਦੇ ਵਿੱਚ ਥੱਲੇ।
ਐਵੇਂ ਹਰ ਵੀ ਮੈਂ ਬਹਿ ਜਾਣਾ ਫੁੱਲ, ਜਦ ਚਾਦਰ ਨਹੀਂ ਐਵੇਂ ਝਾੜਦੇ ਤੇ ਫੁੱਲ ਜਾਂਦੀ ਹੈ, ਤੇ ਉਹਨੂੰ ਉੱਤੇ ਹੀ ਆ ਕੇ ਬਹਿ ਜਾਣਾ ਕਿ ਮੈਂ ਚਾਦਰ ਨਹੀਂ ਵਿਛਾਣ ਦੇਣੀ।
ਬਾਕੀ ਕਿਵੇਂ ਕਿਵੇਂ?
ਆਊਗੀ ਕੁੜੀ, ਪਤਾ ਕੀ ਕਿਹਦਾ ਐਕਟਿੰਗ 'ਚ ਨੰਬਰ ਵਨ ਤੇ ਆਊਗੀ।
ਹੂੰ ਹਾਂ, ਅੱਛਾ।
ਮੈਂ ਪਹਿਲੇ ਵੀ ਬੋਲ ਚੁੱਕੀ ਹਾਂ। ਹੈ ਮੈਂ ਨਾ ਅੱਜ ਨਾ ਅਸੀਂ ਬੈਠੇ ਨਾ ਫੋਨ ਦੇਖੀ ਜਾਂਦੇ ਸੀ, ਤੇ ਫੋਨ 'ਚ ਨਾ ਉਹ ਕੁੜੀ ਉਹ ਗਾਣਾ ਨਹੀਂ ਹੈਗਾ ਬੰਦੇ ਜਿਹਦੇ ਤੇ ਮੈਂ ਵੀ ਬਣਾਇਆ ਗੱਡੀ 'ਚ ਬਹਿ ਕੇ, ਉਹਨਾਂ ਜਾਨ ਨਹੀਂ ਦੇਣਾ ਵਾਲਾ ਹੈ ਨਹੀਂ ਉਹਦੇ ਤੇ ਨਾ ਕੁੜੀ ਨਾ ਐ- ਉਹ ਨਾ ਕੁੜੀ ਨਾ ਹੱਥ ਮਾਰ ਕੇ ਜ਼ਿਆਦਾ ਗੱਲ ਕਰ ਰਹੀ ਸੀ, ਮਤਲਬ ਐਕਟਿੰਗ ਕਰ ਰਹੀ ਸੀ ਹਨਾ, ਐਵੇਂ ਹਨਾ ਹਨਾ।
ਹੂੰ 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 ਹੂੰ
ਤੇ ਆ ਨਾ ਉਹਨੂੰ ਧਿਆਨ ਨਾਲ ਵੇਖ ਕੇ ਅ, ਅ, ਕਰੀ ਜਾਵੇ ਊਂ, ਨਾਲ ਨਾਲ ਊਂ, ਗਾਣਾ ਲਗਾਏ। ਉਹਨੂੰ ਵੇਖ ਕੇ ਮੈਂ ਇਹਨੂੰ ਵੇਖਿਆ ਹੀ ਜਾਵਾਂ ਧਿਆਨ ਨਾਲ। ਮੈਂ ਕਿਹਾ ਤੇ ਕੁਛ ਨਾ ਕੁਛ ਬਣ ਇਹ ਇੱਧਰਲੀ ਦੀ ਲਾਈਨ 'ਚ ਜਾਊਗੀ ਲੱਗਦਾ, ਪਤਾ ਨਹੀਂ ਕਿਹੜੀ ਲਾਈਨ 'ਚ ਜਾਊ।
ਹੂੰ ਕਿਉਂਕਿ ਜਦੋਂ ਕੋਈ ਗਾਣਾ ਚੱਲਦਾ ਹੋਵੇ ਟੀ ਵੀ ਤੇ, ਫਿਰ ਨਾਲ ਗੁਣਗੁਣਾਉਂਦੀ ਆਪਦੇ ਆਪ ਦਾ।
ਇਹਨੂੰ ਤੇ ਮੈਂ ਉਹਦੇ ਇੱਥੇ ਤੇ ਹੈ ਉਹ ਜਿਵੇਂ
ਕੀ ਆ ਉਹ ਕਿਵੇਂ ਕਰਦਾ ਸੀ ਕਾਕ?
ਇਹਨੇ ਇਹਦੇ ਚੋਂ ਪਤਾ ਨਹੀਂ ਕਿਵੇਂ ਤੋੜ
ਬਿੱਲੀ ਕਿਵੇਂ ਕਰਦੀ ਸੀ?
ਆਹ ਕਿਵੇਂ ਤੋੜਤੀ ਜਪਨੂਰ ਬਾਲ? ਉਹਦੇ ਚੋਂ ਕਿਵੇਂ ਕੱਢਤਾ ਹੈ? ਇਹਦਾ ਦੂਜਾ ਹਿੱਸਾ ਕਿੱਥੇ ਆ? ਆ ਮੈਂ ਜੋੜਾਂ।
ਬੋਲ ਜੀ ਤਾਂ ਚੱਕੀ ਫਿਰਦੀ ਸੀ ਇੱਥੇ ਇਹ।
ਆ ਪਈ, ਆ ਪਈ ਇਹਦੇ ਹੱਥ 'ਚ ਹੈ। ਸਮਾਈਲੀ ਦਾ ਦੂਜਾ
ਉਹ ਤਾਂ ਆ ਆ ਮੈਨੂੰ ਦੇ ਦੇ, ਮੰਮਾ ਨੂੰ ਦੇਈ ਨਾ, ਉਹ ਦੇ ਦੇ ਮੈਨੂੰ, ਉਹ ਫਾ ਦੇ, ਮੰਮਾ ਖੋਲੂਗੀ ਖੋਲੂਗੀ।
ਉਹਦੇ ਮੂੰਹ 'ਚ ਪਾਊਗੀ। ਸਵੇਰੇ ਬੰਟਾ ਨਿਕਲ ਗਿਆ ਬੈੱਡ ਨੀਚੋਂ, ਪੈ ਪੈ ਗਈ ਸੀ ਉਹਦੇ ਵੀ ਮਗਰ।
ਉਹ ਗੱਲ ਤਾਂ ਉਹੀ ਆ, ਤੂੰ ਇਹ ਜਿਹੀਆਂ ਚੀਜ਼ਾਂ ਫੜਿਆ ਕਰ ਤੂੰ। ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਦੇਖੋ ਦੇ ਨੇ। ਹਾਏ ਏਡੀ ਲੋ ਦੇ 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 ਪੁੱਤ।
ਦੰਦੀ ਵੜਦੀ ਆ ਇਹ ਪੁੱਤ, ਗਲ ਝੜ ਜੂਗਾ। ਇਹ ਚੀਜ਼ ਨਹੀਂ ਲੈਣ ਵਾਲੀ ਹੁੰਦੀ, ਇਹ ਇਹਦੇ ਚ ਪਾਉਣ ਵਾਲੀ ਹੁੰਦੀ ਆ ਪੁੱਤ।
ਇਹਦੇ 'ਚ ਪਾ ਕੇ ਉਹਦੇ 'ਚ ਲਗਾ ਦੋ।
ਇਹਦੇ ਚ ਪਾ ਕੇ ਆਪਾਂ ਖੇਡਣ ਵਾਲੀ ਹੁੰਦੀ ਆ ਇਹ। ਇਹ ਆਏ ਤੇ ਫਿਰ ਇਦਾਂ
ਉਹ ਨਿਕਲ ਗਈ।
ਏ ਤੇਰੀ
ਜੱਪੂ, ਕੀ ਹੋਇਆ ਸੀ ਪੁੱਤ? ਕੀ ਕੀ ਹੋਇਆ ਸੀ?
ਚੱਕਣ ਆ ਗਈ ਦਵਾ ਦਵਾ। ਬਾਹਲਾ ਭੈੜਾ ਬੰਦਾ ਇਹ।
ਹੁਣ ਫੇਰ ਜਾਊਗੀ। ਆ ਨੇ ਤੋੜਤੀ ਇਹਦੀ ਸੀਲ ਜੀ, ਤੋੜਤੀ ਇਹਨੇ ਖਿਡੌਣੇ ਦੀ।
ਹਾਂ, ਤਾਂ ਹੀ ਨਹੀਂ ਨਿਕਲਦਾ ਇਹ। ਇਹਦਾ ਮੋਟੋ ਫਿਰ ਪਾਸੇ ਰੱਖ ਦੇ ਇਹਨੂੰ, ਇਹਨੇ ਖੋਲ ਲੈਣੀ, ਪਤਾ ਨਾ ਲੱਗੇ। ਜੱਪੂ ਹਾਏ ਮੋਟਰ ਸਾਈਕਲ, ਹਾਏ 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 ਹਾਏ, ਬਾਪੂ ਦਾ ਮੋਟਰ ਸਾਈਕਲ। ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਆਪਾਂ ਫਿਰ ਮਿਲਦੇ।
ਉਹ ਲੈ।